ਮਾਮਲਾ ਕੀ ਸੀਗਾ ਜਿਹਨੂੰ ਪੱਤਰਕਾਰ ਨੇ ਉਜਾਗਰ ਕੀਤਾ ਸੀ?
ਐਡੀ ਵੱਡੀ ਬਿਪਤਾ ਕੀ ਸੀ? ਤਿੰਨ ਤਿੰਨ ਸੌ ਆਪਰੇਸ਼ਨ ਮਹੀਨੇ ਦਾ, ਗੋਡੇ ਸਪਲਾਈ ਹੋ ਰਹੇ ਸੀਗੇ। ਉਹ ਇੱਕ ਪੂਨੇ ਦੀ ਕੰਪਨੀ ਆ, ਉਹੀ ਬਿਲਿੰਗ ਕਰਦੀ ਹੈ ਲੋਕਲ ਡੀਲਰ ਨੂੰ, ਉਹੀ ਬਿਲਿੰਗ ਕਰਦੀ ਹੈ ਕਿਸੇ ਪ੍ਰਾਈਵੇਟ ਹਸਪਤਾਲ ਨੂੰ। ਹੁਣ ਉਹ ਜਿਹੜੀ ਬਿਲਿੰਗ ਕਰਦੀ ਹੈ ਪ੍ਰਾਈਵੇਟ ਹਸਪਤਾਲ ਨੂੰ ਚੌਵੀ ਹਜ਼ਾਰ ਸਮਥਿੰਗ ਦੇ, ਜੋ ਸਰਕਾਰ ਨੂੰ ਆਉਂਦੀ ਉਹ ਉਣੰਜਾ ਹਜ਼ਾਰ ਸਮਥਿੰਗ ਆ। ਨੌ ਨੌ ਪੱਚੀ ਨੂੰ ਚਿੱਠੀ ਕੱਢ ਦਿੱਤੀ ਜਾਂਦੀ ਹੈ ਸਿਵਲ ਸਰਜਨ ਵੱਲੋਂ ਕਿ ਇਹਦਾ ਆਡਿਟ ਕੀਤਾ ਜਾਵੇ ਪੰਦਰਾਂ ਦਿਨਾਂ ਦਾ, ਜੋ ਵੀ ਉਹ ਤਿੰਨ ਚਾਰ ਮਹੀਨੇ ਦਾ ਆਡਿਟ ਕੀਤਾ ਜਾਵੇ ਜਦੋਂ ਕੰਮ ਹੋਇਆ। ਆਡਿਟ ਹਜੇ ਇਨ ਬਿਟਵੀਨ ਸੀ, ਪੰਦਰਾਂ ਦਿਨਾਂ ਦਾ ਟਾਈਮ ਸੀ, ਪੰਦਰਾਂ ਦਿਨ ਲੰਘ ਗਏ, ਸੋਲ੍ਹਵੇਂ ਸਤਾਰ੍ਹਵੇਂ ਦਿਨ ਅਸੀਂ ਖਬਰ ਕਰਤੀ। ਭਾਰਤ ਭੂਸ਼ਣ ਆਸ਼ੂ ਨੇ ਮੇਰੇ ਨਾਲ ਬਹਿ ਕੇ ਸਾਰੀ ਗੱਲ ਦਾ ਪਰਦਾ ਫਾਸ਼ ਕਰਤਾ। ਜਿਹੜਾ ਪੱਚੀ ਹਜ਼ਾਰ ਦਾ ਭੋਲਾ ਮਾਲਾ ਸੀ ਉਹ ਇਕੱਲਾ ਡਾਕਟਰ ਤਾਂ ਖਾਂਦਾ ਨਹੀਂ ਸੀ, ਐਡੀ ਜ਼ਰੂਰਤ ਤਾਂ ਹੈ ਨਹੀਂ ਡਾਕਟਰ ਦੀ ਵੀ ਖਾ ਲੂਗਾ। ਆਨਣ ਫਾਨਣ ਇੱਕ ਹੁਕਮ ਆਉਂਦਾ ਵੀ ਜੋ ਮਰਜ਼ੀ ਕਰੋ, ਇਹਦੇ ਉੱਤੇ ਪਰਚਾ ਦਿਓ ਭਾਰਤ ਭੂਸ਼ਣ ਆਸ਼ੂ। ਕਿੰਨੇ ਵਾਰੀ ਭਾਰਤ ਭੂਸ਼ਣ ਉੱਥੇ ਆਇਆ ਉਹ ਵੀ ਨਹੀਂ ਜ਼ਿਕਰ। ਸੀਸੀਟੀਵੀ ਕੈਮਰੇ ਲੱਗੇ ਨੇ ਸਿਵਲ ਹਸਪਤਾਲਾਂ 'ਚ, ਉਹਦੀ ਕੋਈ ਪੁਲਿਸ ਨੇ ਪੜਤਾਲ ਨਹੀਂ ਕੀਤੀ, ਉਹ ਕੋਈ ਕਬਜ਼ੇ 'ਚ ਨਹੀਂ ਲਿਆ। ਫੋਨ ਕਾਲਾਂ ਇਹ ਨਹੀਂ ਦੱਸ ਸਕੀ। ਪੁਲਿਸ ਵੱਲੋਂ ਜਿਹੜਾ ਇੱਕੇ ਦਮ ਇਹੋ ਜਿਹੀਆਂ ਧਾਰਾਵਾਂ ਲਾਤੀਆਂ ਕਿ ਜਿਵੇਂ ਡਕੈਤੀ ਵੱਜ ਗਈ। ਪੱਤਰਕਾਰ ਵੀ ਹੋਣਗੇ, ਪੁਲਿਸ ਵੀ ਹੋਊਗੀ, ਪ੍ਰਸ਼ਾਸਨ ਵੀ ਹੋਊਗੀ, ਪੜਤਾਲ ਕੀਤੀ ਜਾਊਗੀ, ਫਿਰ ਪਰਚਾ ਦਰਜ ਹੋਊਗਾ, ਜਾਂ ਫਿਰ ਉਹਨੂੰ ਰੰਗੇ ਹੱਥੀਂ ਫੜੋ। ਕਿੱਡਾ ਕੁ ਵੱਡਾ ਕੀ ਕਹਿੰਦੇ ਪੱਤਰਕਾਰ ਸੀਗਾ ਜਿਹੜਾ ਕੱਲਾ ਉਹਨੂੰ ਪੰਜ ਲੱਖ ਰੁਪਈਆ ਮਹੀਨਾ ਮਿਲਦਾ ਸੀ।
ਕੋਈ ਵੀ ਸਰਕਾਰੀ ਚੀਜ਼ ਸਾਡੇ ਕੋਲ ਡਬਲ ਹੋ ਜਾਂਦੀ ਹੈ, ਪ੍ਰਾਈਵੇਟ ਜਿਹੜੀ ਚੀਜ਼ ਹੈ ਉਹ ਸਾਨੂੰ ਸਸਤੀ ਮਿਲ ਜਾਂਦੀ ਚਾਹੇ।
ਜਿਹੜੀ ਕੰਪਨੀ ਇਹਦੇ ਟੈਂਡਰ ਉਹ ਦੋ ਬਿੱਲ ਕੱਢਦੀ ਹੈ ਇੱਕ ਪ੍ਰਾਈਵੇਟ ਨੂੰ, ਇਹਦਾ ਮੈਂ ਕਹਿੰਦਾ ਸੀਬੀਆਈ ਜਾਂਚ ਹੋਣੀ ਚਾਹੀਦੀ।
ਫਿਰ ਇਹੀ ਗੱਲ ਹੋ ਗਈ ਨਾ ਵੀ ਜੇ ਕੋਈ ਇਹਨਾਂ ਦੇ ਖਿਲਾਫ ਬੋਲੇਗਾ, ਚਾਹੇ ਕੋਈ ਆਰਟੀਆਈ ਪਾ ਕੇ ਪੁੱਛ ਲਵੇ, ਚਾਹੇ ਕੋਈ ਖਬਰ ਲਗਾ ਦੇਵੇ, ਤੇ ਬਸ ਉਹਦੇ ਉੱਪਰ ਪਰਚਾ ਕਰ ਦਿਓ।
ਜੇ ਕੱਲ ਨੂੰ ਆਈਐਮਏ ਉਹਦੇ ਲਈ ਖੜ ਜਾਂਦੀ ਹੈ ਸਪੋਜ਼ ਕਰੋ, ਪਰ ਅਸੀਂ ਤਾਂ ਇਹ ਸਵਾਲ ਕਰਾਂਗੇ ਜੀ ਤੁਹਾਨੂੰ ਇਹਨਾਂ ਨੇ ਮੇਲ ਕੀਤੀ, ਕੋਈ WhatsApp message ਦਿਖਾਓ ਤੁਹਾਨੂੰ ਕੀਤਾ ਕਿ ਫਲਾਨਾ ਬੰਦਾ ਸਾਨੂੰ ਤੰਗ ਕਰਦਾ। ਪਰ ਨਹੀਂ, ਕਈ ਡਾਕਟਰ ਕਹਿੰਦੇ ਆ ਕਿ ਨਹੀਂ, ਇਹਨਾਂ ਨੇ ਸਾਨੂੰ ਨਹੀਂ ਅਪਰੋਚ ਕੀਤਾ, ਨਾ ਯੂਨੀਅਨ 'ਚ ਗੱਲ ਕੀਤੀ, ਨਾ ਹੋਰ ਕੀਤੀ। ਸਗੋਂ ਇੱਕ ਫਾਰਮਾਸਿਸਟ ਦੇ ਉੱਤੇ ਵੀ ਇਲਜ਼ਾਮ ਲਾਤਾ ਜੀ ਇਹ ਪੱਤਰਕਾਰਾਂ ਨਾਲ ਮਿਲਿਆ ਤੇ ਅੰਦਰ ਦੀਆਂ ਗੱਲਾਂ ਦੱਸਦਾ। ਕਮੇਟੀ ਬਣਾਓ, ਜਾਂਚ ਕਰੋ, ਸਾਰਾ ਕੁਝ ਕੱਢੋ, ਨਹੀਂ ਤਾਂ ਫਿਰ ਸੀਬੀਆਈ ਨੂੰ ਦੇ ਦਿਓ ਜੀ। ਮੈਂ ਤਾਂ ਸਿੱਧੀ ਗੱਲ, ਅਸੀਂ ਤਾਂ ਕਹਿੰਦੇ ਹਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਜੇ ਭੂਸ਼ਣ ਗਲਤ ਆ ਭੂਸ਼ਣ ਨੂੰ ਟੰਗੋ, ਜੇ ਡਾਕਟਰਨੀ ਗਲਤ ਆ ਡਾਕਟਰਨੀ ਨੂੰ ਟੰਗੋ।
ਬਠਿੰਡਾ ਦੀ ਗੱਲ ਕਰਨ ਜਾ ਰਹੇ ਹਾਂ ਜੀ। ਬਠਿੰਡਾ ਦੇ ਵਿੱਚ ਇੱਕ ਪੱਤਰਕਾਰ ਵੱਲੋਂ ਇੱਕ ਘੁਟਾਲਾ ਉਜਾਗਰ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੇ ਉੱਪਰ ਬਲੈਕਮੇਲਿੰਗ ਦਾ ਪਰਚਾ ਜਿਹੜਾ ਦਰਜ ਕਰਾ ਦਿੱਤਾ ਗਿਆ। ਕੀ ਘਪਲਾ ਸੀਗਾ, ਡਾਕਟਰੀ ਦੇ ਨਾਲ ਸੰਬੰਧਿਤ ਮਾਮਲਾ ਸੀਗਾ? ਪੂਰੀ ਗੱਲਬਾਤ ਵਾਸਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਸਵਰਨ ਸਿੰਘ ਦਾਨੇਵਾਲੀਆ ਸਾਹਿਬ ਸਾਡੇ ਨਾਲ ਨੇ। ਤਾਂ ਦਾਨੇਵਾਲੀਆ ਸਾਹਿਬ, ਸਭ ਤੋਂ ਪਹਿਲਾਂ ਆਪਾਂ ਮਾਮਲਾ ਕੀ ਸੀਗਾ ਜਿਹਨੂੰ ਪੱਤਰਕਾਰ ਨੇ ਉਜਾਗਰ ਕੀਤਾ ਸੀ?
ਇਹ ਤੰਜੂ ਸਾਹਿਬ ਮਾਮਲਾ ਇਹ ਆ ਵੀ ਜਦੋਂ ਕੋਈ ਵੀ ਆਪਾਂ ਚੀਜ਼ ਦੇਖਦੇ ਹਾਂ ਕਿ ਬਠਿੰਡਾ ਜਿਹੜਾ ਸਿਵਲ ਹਸਪੀਟਲ ਸੀ, ਇਹਦੇ 'ਚ ਗੋਡਿਆਂ ਦੇ ਆਪਰੇਸ਼ਨ ਹੋ ਹੁੰਦੇ ਸੀਗੇ ਸਰਕਾਰੀ ਜਿਹੜਾ ਆਯੁਸ਼ਮਾਨ ਕਾਰਡ ਜਾਂ ਹੋਰ ਸਕੀਮਾਂ ਦੇ ਤਹਿਤ। ਹੁਣ ਕੀ ਹੋਇਆ ਕਿ ਉੱਥੇ ਆਪਰੇਸ਼ਨ ਬਹੁਤ ਜ਼ਿਆਦਾ ਹੋਣ ਲੱਗੇ ਆਲੇ ਦੁਆਲੇ ਨਾਲੋਂ। ਵੀ ਉਹਦੇ ਦੋ ਚੀਜ਼ਾਂ ਸੀ, ਜਾਂ ਤਾਂ ਡਾਕਟਰ ਬਹੁਤ ਕਾਬਲ ਹੈ ਜਾਂ ਫਿਰ ਕੋਈ ਹੋਰ ਗੜਬੜ ਹੈ।
ਜੀ।
ਹੁਣ ਸਰਕਾਰ ਕਹਿੰਦੀ ਹੈ ਵੀ ਇੰਨੇ ਸਮਾਂ ਹੀ ਤੁਸੀਂ ਜਿਹੜਾ ਹੈ ਸਰਜਰੀ ਕਰ ਸਕਦੇ ਹੋ। ਹੁਣ ਐਡੀ ਵੱਡੀ ਬਿਪਤਾ ਕੀ ਸੀ? ਦੇਖੋ, ਲਾਈਫ ਸੇਵਿੰਗ ਤਾਂ ਸਰਜਰੀ ਹੈ ਨਹੀਂ ਸੀ ਵੀ ਬੰਦਾ ਮਰਦਾ ਸੀ ਜੀ, ਅੱਧੀ ਰਾਤ ਨੂੰ ਵੀ ਆਪਰੇਸ਼ਨ ਕਰਨਾ ਪਿਆ। ਹੁਣ ਉੱਥੇ ਕਿੰਨੀ ਦੇਰ ਆਪਰੇਸ਼ਨ, ਕਹਿੰਦੇ ਤਿੰਨ ਤਿੰਨ ਸੌ ਆਪਰੇਸ਼ਨ ਮਹੀਨੇ ਦਾ, ਦੋ ਦਿਨ ਛੁੱਟੀ ਦੇ ਕੱਢ ਦਿਓ, ਪੱਚੀ ਦਿਨਾਂ 'ਚ ਤਿੰਨ ਸੌ ਆਪਰੇਸ਼ਨ ਤਾਂ ਘੱਟੋ ਘੱਟ ਮੰਨਿਆ ਜਾਂਦਾ। ਪੱਤਰਕਾਰ ਨੂੰ ਥੋੜ੍ਹੀ ਜਿਹੀ ਸੁਣਗ ਲੱਗੀ, ਕਿਉਂਕਿ ਪੱਤਰਕਾਰ ਨੇ ਵੇਖਿਆ ਕਿ ਇੰਨੇ ਆਪਰੇਸ਼ਨ ਕਿਉਂ ਹੋ ਰਹੇ, ਤੇ ਉਹਨੇ ਆਰ ਟੀ ਆਈ ਪਾਈ। ਜਦੋਂ ਆਰ ਟੀ ਆਈ ਪਾਈ ਤਾਂ ਕੁਝ ਗੱਲਾਂ ਸਾਹਮਣੇ ਆਈਆਂ। ਹੁਣ ਗੱਲ ਜਿਹੜੀ ਸਭ ਤੋਂ ਵੱਡੀ ਸਾਹਮਣੇ ਇਹ ਆਈ ਕਿ ਜਿਹੜਾ ਉੱਥੇ ਆਪਣਾ ਸਪਲਾਈ ਹੋ ਰਿਹਾ ਸੀਗਾ ਸਮਾਨ ਗੋਡਿਆਂ ਦਾ, ਜਿਹੜੇ ਗੋਡੇ ਸਪਲਾਈ ਹੋ ਰਹੇ ਸੀਗੇ, ਉਹ ਇੱਕ ਪੂਨੇ ਦੀ ਕੰਪਨੀ ਆ, ਉਹੀ ਬਿਲਿੰਗ ਕਰਦੀ ਹੈ ਲੋਕਲ ਡੀਲਰ ਨੂੰ, ਉਹੀ ਬਿਲਿੰਗ ਕਰਦੀ ਹੈ ਕਿਸੇ ਪ੍ਰਾਈਵੇਟ ਹਸਪਤਾਲ ਨੂੰ। ਹੁਣ ਉਹ ਜਿਹੜੀ ਬਿਲਿੰਗ ਕਰਦੀ ਹੈ ਪ੍ਰਾਈਵੇਟ ਹਸਪਤਾਲ ਨੂੰ ਚੌਵੀ ਹਜ਼ਾਰ ਸਮਥਿੰਗ ਦੇ, ਜਦੋਂ ਸਰਕਾਰ ਨੂੰ ਆਉਂਦੀ ਉਹ ਉਣੰਜਾ ਹਜ਼ਾਰ ਸਮਥਿੰਗ, ਤਾਂ ਡਬਲ ਦਾ ਪ੍ਰਾਈਸ ਹੋ ਗਿਆ। ਇਸ ਚੀਜ਼ ਨੂੰ ਲੈ ਕੇ ਜੀ ਜਦੋਂ ਸਾਰੀ ਗੱਲਬਾਤ ਕੀਤੀ ਗਈ ਤਾਂ ਸਿਵਲ ਸਰਜਨ ਨੇ ਤੇ ਉੱਚ ਅਧਿਕਾਰੀਆਂ ਦੇ ਵੀ ਧਿਆਨ ਚ ਆਈ ਗੱਲ, ਉੱਚ ਅਧਿਕਾਰੀਆਂ ਨੂੰ ਵੀ, ਡਾਇਰੈਕਟਰ ਹੈਲਥ ਨੂੰ ਵੀ ਇਹਨਾਂ ਨੇ ਅਪਰੋਚ ਕੀਤਾ, ਭਾਰਤ ਭੂਸ਼ਣ ਨੇ, ਮਿੱਤਲ ਨੇ, ਸਾਰਿਆਂ ਨੂੰ ਕੀਤਾ। ਉੱਥੋਂ ਚਿੱਠੀਆਂ ਆ ਗਈਆਂ ਤਾਂ ਇੱਕ ਨੌ ਨੌ ਪੱਚੀ ਨੂੰ ਚਿੱਠੀ ਕੱਢ ਦਿੱਤੀ ਜਾਂਦੀ ਹੈ ਸਿਵਲ ਸਰਜਨ ਵੱਲੋਂ ਕਿ ਇਹਦਾ ਆਡਿਟ ਕੀਤਾ ਜਾਵੇ ਪੰਦਰਾਂ ਦਿਨਾਂ ਦਾ, ਜੋ ਵੀ ਉਹ ਤਿੰਨ ਚਾਰ ਮਹੀਨੇ ਦਾ ਆਡਿਟ ਕੀਤਾ ਜਾਵੇ ਜਦੋਂ ਤੋਂ ਕੰਮ ਹੋਇਆ।
ਜੀ
ਆਡਿਟ ਹਜੇ ਇਨ ਬਿਟਵੀਨ ਸੀ, ਪੰਦਰਾਂ ਦਿਨਾਂ ਦਾ ਟਾਈਮ ਸੀ, ਪੰਦਰਾਂ ਦਿਨ ਲੰਘ ਗਏ, ਸੋਲ੍ਹਵੇਂ ਸਤਾਰ੍ਹਵੇਂ ਦਿਨ ਅਸੀਂ ਖਬਰ ਕਰਤੀ। ਭਾਰਤ ਭੂਸ਼ਣ ਆਸ਼ੂ ਨੇ ਮੇਰੇ ਨਾਲ ਬਹਿ ਕੇ ਸਾਰੀ ਗੱਲ ਦਾ ਪਰਦਾਫਾਸ਼ ਕਰਤਾ। ਹੁਣ ਜਦੋਂ ਖਬਰ ਲੱਗ ਗਈ ਤਾਂ ਹਲਚਲ ਤਾਂ ਪੈਦਾ ਹੋਣੀ ਹੈ। ਹੁਣ ਜਿਹੜਾ ਪੱਚੀ ਹਜ਼ਾਰ ਦਾ ਘੋਲਾ ਮਾਲਾ ਸੀ, ਉਹ ਇਕੱਲਾ ਡਾਕਟਰ ਤਾਂ ਖਾਂਦਾ ਨਹੀਂ ਸੀ, ਉੱਤੇ ਵੀ ਜਾਂਦਾ ਹੋਊਗਾ, ਐਡੀ ਜ਼ਰੂਰਤ ਤਾਂ ਹੈ ਨਹੀਂ ਡਾਕਟਰ ਦੀ ਵੀ ਖਾ ਲੂਗਾ।
ਸੁਭਾਵਿਕ ਹੈ,
ਹੁਣ ਉਹਨੇ ਬੜੀਆਂ ਬੰਦਿਆਂ ਦੀ ਜਿਹੜੀ ਆ ਨੀਂਦ ਖਰਾਬ ਕੀਤੀ ਤੇ ਫਿਰ ਆਨਣ ਫਾਨਣ ਇੱਕ ਹੁਕਮ ਆਉਂਦਾ ਵੀ ਜੋ ਮਰਜ਼ੀ ਕਰੋ, ਇਹਦੇ ਉੱਤੇ ਪਰਚਾ ਦਿਓ ਭਾਰਤ ਭੂਸ਼ਣ ਆਸ਼ੂ ਤੇ। ਹੁਣ ਇੱਕ ਸਿੰਪਲ ਜੀ ਗੱਲ ਹੈ ਜੀ, ਪੱਤਰਕਾਰਾਂ ਦੇ ਉੱਤੇ ਤਾਂ ਇੱਕੋ ਇਲਜ਼ਾਮ ਲੱਗ ਜਾਂਦਾ ਜੀ ਬਲੈਕਮੇਲ ਕਰਦੇ, ਠੀਕ ਹੈ।
ਬਿਲਕੁਲ
ਉਹ ਡਾਕਟਰ ਨੇ ਕਹਿੰਦੀ ਜੀ ਮੇਰੇ ਸਰਕਾਰੀ ਕੰਮ 'ਚ ਵਿਘਨ ਪਾਇਆ, ਇਹ ਨਹੀਂ ਦੱਸ ਸਕੀ ਕਿਹੜੀ ਤਰੀਕ ਨੂੰ ਪਾਇਆ, ਐਫ ਆਈ ਆਰ ਪੜ੍ਹ ਲਓ।
ਜੀ।
ਕਿੰਨੇ ਵਾਰੀ ਭਾਰਤ ਭੂਸ਼ਣ ਉੱਥੇ ਆਇਆ ਉਹ ਵੀ ਨਹੀਂ ਜ਼ਿਕਰ। ਸੀਸੀਟੀਵੀ ਕੈਮਰੇ ਲੱਗੇ ਨੇ ਸਿਵਲ ਹਸਪਤਾਲਾਂ 'ਚ, ਉਹਦੀ ਕੋਈ ਪੁਲਿਸ ਨੇ ਪੜਤਾਲ ਨਹੀਂ ਕੀਤੀ, ਉਹ ਕੋਈ ਕਬਜ਼ੇ 'ਚ ਨਹੀਂ ਲਿਆ। ਫੋਨ ਕਾਲਾਂ ਇਹ ਨਹੀਂ ਦੱਸ ਸਕੀ, ਇੱਕੋ ਕਾਲ ਕਹਿੰਦੀ ਹੈ ਜੀ ਮੈਨੂੰ ਆਈ ਆ। ਉਹ ਕਾਲ ਕਦੋਂ ਆਈ ਆ? ਭਾਰਤ ਭੂਸ਼ਣ ਮਿੱਤਲ ਜਦੋਂ ਉਹ ਤੋਂ ਵਰਸ਼ਨ ਲੈਂਦਾ ਜੀ ਕੁਛ ਕੁਛ ਕਹਿਣਾ ਚਾਹੁੰਦੇ, ਉਹ ਨੋ ਰਿਪਲਾਈ ਆਇਆ, ਕੀ ਆਇਆ ਉਹ ਉਹਦੇ ਬਾਰੇ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਤਾਂ ਤੁਹਾਡੇ ਸਾਹਮਣੇ ਹੜ੍ਹ ਪੀੜਤ ਇਲਾਕਿਆਂ 'ਚ ਦੋ ਦਿਨਾਂ ਦਾ ਹੈਗਾ। ਕੱਲ੍ਹ ਇਹ ਘਟਨਾ ਯਾਨੀ ਕਿ ਸੈਚਰਡੇ ਸ਼ਾਮ ਨੂੰ ਪਰਚਾ ਦਰਜ ਕਰ ਦਿੱਤਾ ਗਿਆ। ਪੁਲਿਸ ਵੱਲੋਂ ਜਿਹੜਾ ਇੱਕੇ ਦਮ ਇਹੋ ਜਿਹੀਆਂ ਧਾਰਾਵਾਂ ਲਾਤੀਆਂ ਕਿ ਜਿਵੇਂ ਡਕੈਤੀ ਵੱਜ ਗਈ ਹੁੰਦੀ ਹੈ। ਕੀ ਪੁਲਿਸ ਨੂੰ ਇਹਦੇ ਉੱਤੇ ਜਾਂਚ ਨਹੀਂ ਕਰਨੀ ਚਾਹੀਦੀ ਸੀ? ਫਿਰ ਦੂਜੀ ਗੱਲ ਇਹ ਹੈ ਵੀ ਪਿਛਲੀਆਂ ਸਰਕਾਰਾਂ ਵੇਲੇ ਇਹ ਗੱਲ ਕਲੀਅਰ ਸੀ ਕਿ ਜੇਕਰ ਕਿਸੇ ਐਕਰੀਡਿਟਡ ਜਾਂ ਮੀਡੀਆ ਜਿਹੜਾ ਇੱਕ ਮਾਨਤਾ ਪ੍ਰਾਪਤ ਪੱਤਰਕਾਰ ਹੈ, ਵੱਡੇ ਅਦਾਰੇ ਨਾਲ ਕੰਮ ਕਰਦਾ, ਤਾਂ ਉਹਦੇ ਉੱਤੇ ਕਮੇਟੀ ਬੈਠੇਗੀ, ਪੱਤਰਕਾਰ ਵੀ ਹੋਣਗੇ, ਪੁਲਿਸ ਵੀ ਹੋਊਗੀ, ਪ੍ਰਸ਼ਾਸਨ ਵੀ ਹੋਊਗੀ, ਪੜਤਾਲ ਕੀਤੀ ਜਾਊਗੀ, ਫਿਰ ਪਰਚਾ ਦਰਜ ਹੋਊਗਾ, ਜਾਂ ਫਿਰ ਉਹਨੂੰ ਰੰਗੇ ਹੱਥੀਂ ਫੜੋ।
ਦੋ ਚੀਜ਼ਾਂ ਨੇ ਨਾ ਇਹਦੇ 'ਚ, ਰੰਗੇ ਹੱਥੀ ਵੀ ਹੈ ਨਹੀਂ। ਉਹ ਕਹਿੰਦੀ ਮੰਗਦਾ ਸੀ, ਉਹ ਕਹਿੰਦਾ ਜੀ ਪਹਿਲਾਂ ਡਾਕਟਰ ਵੀ ਦਿੰਦੇ ਸੀ। ਹੁਣ ਜੇ ਪਹਿਲਾਂ ਡਾਕਟਰ ਦਿੰਦੇ ਸੀ, ਜੇਕਰ ਉਹ ਡਾਕਟਰ ਕਹਿੰਦੀ ਹੈ ਤਾਂ ਫਿਰ ਪਹਿਲਾਂ ਵਾਲੇ ਡਾਕਟਰ ਕਿਉਂ ਦਿੰਦੇ ਸੀ? ਭਾਰਤ ਭੂਸ਼ਣ ਜਿਹੜਾ ਹੈਗਾ ਉਹ ਐਡਾ ਕਿੱਡਾ ਕੁ ਵੱਡਾ ਕੀ ਕਹਿੰਦੇ ਪੱਤਰਕਾਰ ਸੀਗਾ ਜਿਹੜਾ ਕੱਲਾ ਉਹਨੂੰ ਪੰਜ ਲੱਖ ਰੁਪਈਆ ਮਹੀਨਾ ਮਿਲਦਾ ਸੀ। ਜੇ ਪੰਜ ਲੱਖ ਉਹਨੂੰ ਕੱਲੇ ਨੂੰ ਮਿਲਦਾ ਸੀ ਤਾਂ ਹੋਰ ਪੱਤਰਕਾਰ ਵੀ ਹੋਣਗੇ। ਇਹਦਾ ਮਤਲਬ ਕੱਲੇ ਬਠਿੰਡੇ ਹਸਪਤਾਲ ਦੇ ਵਿੱਚੋਂ ਆਪਾਂ ਮੰਨ ਲਈਏ ਤਾਂ ਘੱਟੋ ਘੱਟ ਕਿੰਨੇ ਲੱਖ ਦੀ ਰਿਸ਼ਵਤ ਜਾਂਦੀ ਹੋਊਗੀ? ਇਹ ਰਿਸ਼ਵਤ ਕਾਹਦੀ ਜਾਂਦੀ ਸੀ?
ਹੂੰ
ਸੋ ਕਹਿਣ ਤੋਂ ਮਤਲਬ ਹੈ ਵੀ ਇਮਾਨਦਾਰ ਸਰਕਾਰ ਦੀਆਂ ਚੂਲਾਂ ਹਿੱਲ ਗਈਆਂ। ਜਿਹੜੇ ਕਹਿੰਦੇ ਸੀ ਅਸੀਂ ਇਮਾਨਦਾਰ ਸਰਕਾਰ ਹੈ, ਜਿਹੜੇ ਇਸ਼ਤਿਹਾਰ ਦਿੱਤੇ ਜਾਂਦੇ ਸੀਗੇ ਵੀ ਜੇ ਕੋਈ ਭ੍ਰਿਸ਼ਟ ਹੈਗਾ ਤਾਂ ਉਹ ਐਸ WhatsApp ਦੇ ਉੱਤੇ ਤੁਸੀਂ ਕਾਲ ਕਰੋ। ਪਰ ਬਾਈ ਜੀ ਗੱਲ ਇਹ ਆ ਵੀ ਨਾ ਤਾਂ ਉਹ ਆਰਟੀਆਈ ਜਵਾਬ ਦਿੱਤਾ, ਆਰਟੀਆਈ ਰੁਲੀ ਜਾਂਦੀ ਆ, ਪੈਸੇ ਭਰਾ ਲਏ, ਨਾ ਕੋਈ ਉੱਤੋਂ ਡਾਇਰੈਕਟਰ ਜਵਾਬ ਦਿੰਦਾ। ਮੈਸੇजेस WhatsApp ਪਏ ਨੇ, ਅੱਜ ਦੇ ਨਹੀਂ ਪਏ, ਪੁਰਾਣੇ ਪਏ ਨੇ। ਫਿਰ ਇੱਥੋਂ ਅੰਦਾਜ਼ਾ ਲਾ ਲਓ ਵੀ ਹੁਣ ਕੀ ਆ ਇਹ, ਇਹ ਤਾਂ ਸਰੇਆਮ ਧੱਕਾ ਹੈ ਵੀ ਸਾਡਾ ਪਰਦਾ ਨਾ ਪੱਟਿਆ ਜਾਵੇ।
ਡਾਕਟਰ ਸਾਹਿਬ, ਪੁਲਿਸ ਕਾਰਵਾਈ ਤੇ ਜਿਹੜਾ ਪੋਲੀਟੀਕਲ ਕਾਰਪੋਰੇਟ ਹੈ ਉਹ ਤੇ ਗੱਲ ਆਪਾਂ ਬਾਅਦ 'ਚ ਕਰਾਂਗੇ। ਉਸ ਤੋਂ ਪਹਿਲਾਂ ਮੈਂ ਇੱਕ ਹੋਰ ਜਵਾਬ ਤੁਹਾਡੇ ਲੈਣਾ ਚਾਹੁੰਦਾ। ਆਮ ਤੌਰ ਤੇ ਆਪਾਂ ਦੇਖਦੇ ਕਿ ਪ੍ਰਾਈਵੇਟ ਜਿਹੜੀ ਚੀਜ਼ ਹੈ ਉਹ ਸਾਨੂੰ ਸਸਤੀ ਮਿਲ ਜਾਂਦੀ, ਚਾਹੇ ਅਸੀਂ ਨਾ ਆਪਾਂ ਕਹਿੰਦੇ ਕਿ ਮੇਰੇ ਫੋਨ ਦਾ ਜਿਹੜਾ ਬਿੱਲ ਆ ਉਹ ਨੌ ਸੌ ਹੋਵੇ ਮਹੀਨੇ ਦਾ, ਤਿੰਨ ਮਹੀਨੇ ਦਾ, ਤਾਂ ਇਹਨਾਂ ਨੂੰ ਭੱਤਾ ਮਿਲ ਜਾਂਦਾ ਜੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ।
ਹੂੰ ਹੂੰ
ਇਹ ਕੋਈ ਵੀ ਸਰਕਾਰੀ ਚੀਜ਼ ਸਾਡੇ ਤੋਂ ਡਬਲ ਹੋ ਜਾਂਦੀ ਹੈ ਜੀ।
ਇਹੀ ਤਾਂ ਗੱਲ ਹੈ ਜੀ। ਆ ਹੁਣ ਹੜ੍ਹਾਂ 'ਚ ਦੇਖ ਲਓ, ਸਰਕਾਰੀ ਘਰ ਪਾਉਣਾ ਪਰ ਪ੍ਰਾਈਵੇਟ ਘਰ ਪਾਉਣਾ ਦੋ ਲੱਖ 'ਚ ਪੈ ਜਾਊਗਾ, ਫਿਰ ਪੀਡਬਲਯੂ ਡੀ ਰੇਟ ਆਊਗਾ ਉਹ ਦਸ ਲੱਖ 'ਚ ਪਏਗਾ।
ਹੂੰ ਹੂੰ ਤੇ ਜੀ
ਇਹ ਇਹਦਾ ਮਤਲਬ ਤਾਂ ਵਿੱਚ ਪੜਾਅ ਹੈਗਾ ਨਾ, ਕੋਈ ਕਮਿਸ਼ਨ ਤਾਂ ਹੈਗੇ ਆ, ਬਿੱਲ ਪਾਸ ਕਰਾਉਣੇ ਆ, ਹੋਰ ਕਰਨਾ।
ਤੇ ਜੀ ਇਹ ਤੇ
ਫਿਰ ਪਹਿਲੀ ਗੱਲ ਤਾਂ ਇੱਥੇ ਰੇਟ ਹੀ ਕੰਪੀਟੀਟਿਵ ਹੋਣਾ ਚਾਹੀਦਾ ਕਿਉਂਕਿ ਟੈਂਡਰ ਪੈਂਦਾ, ਅਗਲਾ ਕੰਪੀਟੀਟਿਵ ਰੇਟ ਲਾਊਗਾ।
ਹੂੰ
ਫਿਰ ਦੂਜੀ ਗੱਲ ਮੈਂ ਕਹਿੰਦਾ ਜਿਹੜੀ ਕੰਪਨੀ ਇਹਦੇ ਟੈਂਡਰ ਉਹ ਦੋ ਬਿੱਲ ਕੱਢਦੀ ਹੈ ਇੱਕ ਪ੍ਰਾਈਵੇਟ ਨੂੰ, ਇਹਦਾ ਮੈਂ ਕਹਿੰਦਾ ਸੀਬੀਆਈ ਜਾਂਚ ਹੋਣੀ ਚਾਹੀਦੀ
ਹੂੰ ਫਿਰ ਇਹੀ ਗੱਲ ਹੋ ਗਈ ਨਾ ਜੀ, ਜੇ ਕੋਈ ਤੋਂ ਇਹਨਾਂ ਦੇ ਖਿਲਾਫ ਬੋਲੇਗਾ, ਚਾਹੇ ਕੋਈ ਆਰਟੀਆਈ ਪਾ ਕੇ ਪੁੱਛ ਲਵੇ, ਚਾਹੇ ਕੋਈ ਖਬਰ ਲਗਾ ਦੇਵੇ, ਤੇ ਬਸ ਉਹਦੇ ਉੱਪਰ ਪਰਚਾ ਕਰ ਦਿਓ। ਵੈਸੇ ਚਲੋ ਪਰਚੇ ਪੁਰਚੇ ਜਿਹੜੇ ਕਹਿੰਦੇ ਕਿ ਪੱਤਰਕਾਰਾਂ ਦੇ ਗਹਿਣੇ ਹੁੰਦੇ ਆ।
ਆ। ਬਿਲਕੁਲ, ਇਹ ਤਾਂ ਕਹਿੰਦੇ ਸਾਨੂੰ ਮੈਡਲ ਮਿਲਿਆ, ਗਹਿਣਾ ਵੀ ਨਹੀਂ ਮੈਡਲ ਮਿਲ ਗਿਆ।
ਹੂੰ
ਜਿਹੜੇ ਵਕਤ ਪੱਤਰਕਾਰ ਦੇ ਉੱਤੇ ਕੁਝ ਹੋ ਜਾਏ ਨਾ ਉਹ ਬਹੁਤ ਵਧੀਆ ਹੁੰਦਾ, ਪਰ ਇਹਦੇ ਚੋਂ ਨਿਕਲਣਾ ਕੁਝ ਨਹੀਂ। ਮੈਂ ਬਠਿੰਡੇ ਵਾਪਸ ਜਾਣਾ, ਕੱਲ੍ਹ ਸੋਮਵਾਰ ਨੂੰ ਮੀਟਿੰਗ ਰੱਖੀ ਹੈ। ਸਾਰੇ ਮੈਨੂੰ ਫੋਨ ਵੀ ਆਏ ਨੇ ਗੁਰਦਾਸਪੁਰ ਦੇ ਪੱਤਰਕਾਰਾਂ ਦਾ, ਬਟਾਲੇ ਦੇ ਪੱਤਰਕਾਰਾਂ ਦਾ, ਹੁਣ ਤੁਹਾਨੂੰ ਵੀ ਮਿਲਿਆ ਤਾਂ ਤੁਸੀਂ ਵੀ ਇਸ ਚੀਜ਼ ਦੀ ਨਿੰਦਾ ਕੀਤੀ ਹੈ।
ਬਿਲਕੁਲ।
ਤੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕੱਲ੍ਹ ਤੱਕ ਇਸ ਦੀਆਂ ਨਿੰਦਾ ਪ੍ਰਸਤਾਵ ਆਉਣੇ ਸ਼ੁਰੂ ਹੋ ਜਾਣਗੇ ਤੇ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਪੱਤਰਕਾਰਤਾ ਦਾ ਤੁਸੀਂ ਬਹੁਤ ਸਮਾਂ ਹੋ ਗਿਆ ਗਲ ਘੋਟਤਾ, ਪਰ ਹੁਣ ਨਹੀਂ ਘੁੱਟਿਆ ਜਾਣਾ।
ਅੱਛਾ, ਆਮ ਤੌਰ ਤੇ ਆਮ ਤੌਰ ਤੇ ਆਪਾਂ ਇਹ ਵੀ ਦੇਖਦੇ ਹਾਂ ਕਿ ਪੁਲਿਸ ਜਿਹੜੀ ਆ, ਕੋਈ ਵੀ ਗੱਲਬਾਤ ਹੁੰਦੀ ਉਹਦੇ ਵਿੱਚ ਇਨਕੁਆਇਰੀ ਸਭ ਤੋਂ ਪਹਿਲਾਂ ਕਹਿੰਦੇ ਵੀ ਅਸੀਂ ਜਾਂਚ ਕਰਾਂਗੇ।
ਇੱਥੇ ਜਾਂਚ ਹੀ ਨਹੀਂ ਕੀਤੀ।
ਹੂੰ
ਵੱਡੀ ਗੱਲ ਤਾਂ ਹੈ ਨਾ, ਤੁਸੀਂ ਐਪਲੀਕੇਸ਼ਨ ਦੇ ਦਿਓ ਜਾਂਚ ਕਰਾਂਗੇ, ਇੱਥੇ ਕਿਹੜੀ ਜਾਂਚ ਕਰ ਲਈ, ਕਿਹਨੂੰ ਬੁਲਾਇਆ?
ਹੋਰ ਵੀ ਕੋਈ ਸਿਆਸੀ ਦਬਾਅ ਵੀ ਹੋਊਗਾ ਨਾ ਜੀ?
ਬਿਲਕੁਲ ਹੈਗਾ ਜੀ। ਉਹ ਦੋ ਮਿਨਿਸਟਰਸ ਨੂੰ ਮਿਲ ਕੇ ਆਈ ਹੈ ਪਹਿਲਾਂ ਉਹ ਲੇਡੀ, ਉਹਨੇ ਆਪਦੀ ਯੂਨੀਅਨ 'ਚ ਨਹੀਂ ਗੱਲ ਕੀਤੀ। ਸਭ ਤੋਂ ਵੱਡੀ ਗੱਲ ਆ ਉਹਨਾਂ ਦੀ ਪੇਰੈਂਟਲ ਬਾਡੀ ਕੀ ਆ, ਆਈਐਮਏ। ਕੀ ਉਹਨੇ ਆਈਐਮਏ 'ਚ ਚਿੱਠੀ ਲਿਖੀ ਹੈ? ਕੀ ਆਈਐਮਏ ਨੂੰ ਮੇਲ ਕੀਤੀ ਹੈ? ਮੈਂ ਕਹਿੰਦਾ ਮੇਲ ਅੱਜ ਕੱਲ੍ਹ, ਜੇ ਕੱਲ ਨੂੰ ਆਈਐਮਏ ਉਹਦੇ ਲਈ ਖੜ ਜਾਂਦੀ ਹੈ ਸਪੋਜ਼ ਕਰੋ, ਪਰ ਅਸੀਂ ਤਾਂ ਇਹ ਸਵਾਲ ਕਰਾਂਗੇ ਜੀ ਤੁਹਾਨੂੰ ਇਹਨਾਂ ਨੇ ਮੇਲ ਕੀਤੀ, ਕੋਈ WhatsApp message ਦਿਖਾਓ ਤੁਹਾਨੂੰ ਕੀਤਾ ਕਿ ਫਲਾਨਾ ਬੰਦਾ ਸਾਨੂੰ ਤੰਗ ਕਰਦਾ। ਪਰ ਨਹੀਂ, ਕਈ ਡਾਕਟਰ ਕਹਿੰਦੇ ਆ ਕਿ ਨਹੀਂ ਇਹਨਾਂ ਨੇ ਸਾਨੂੰ ਨਹੀਂ ਅਪਰੋਚ ਕੀਤਾ, ਨਾ ਯੂਨੀਅਨ 'ਚ ਗੱਲ ਕੀਤੀ, ਨਾ ਹੋਰ ਕੀਤੀ। ਸਗੋਂ ਇੱਕ ਫਾਰਮਾਸਿਸਟ ਦੇ ਉੱਤੇ ਵੀ ਇਲਜ਼ਾਮ ਲਾਤਾ ਜੀ ਇਹ ਪੱਤਰਕਾਰਾਂ ਨਾਲ ਮਿਲਿਆ ਤੇ ਅੰਦਰ ਦੀਆਂ ਗੱਲਾਂ ਦੱਸਦਾ। ਇਹਦਾ ਮਤਲਬ ਵੀ ਅੰਦਰ ਬਹੁਤ ਕੁਛ ਹੈ। ਜੇ ਫਾਰਮਾਸਿਸਟ ਦਾ ਨਾਂ ਲਿਖਿਆ, ਫਾਰਮਾਸਿਸਟ ਵੀ ਦੇਖੋ ਹੁਣ ਇਸ ਗੱਲ ਤੇ ਪਹਿਲਾਂ ਵੀ ਇੱਕ ਐਜੀਟੇਸ਼ਨ ਹੋਈ ਸੀ, ਠੀਕ ਹੈ, ਤੇ ਹੁਣ ਐਜੀਟੇਸ਼ਨ ਦਾ ਮੈਨੂੰ ਲੱਗਦਾ ਵੀ ਹੋਊਗੀ ਇਹਦੇ ਉੱਤੇ।
ਬਿਲਕੁਲ ਪੱਤਰਕਾਰਾਂ ਦੀ ਵੀ ਐਜੀਟੇਸ਼ਨ ਹੋਏਗੀ।
ਕਰਨਗੇ ਮੰਨ ਲਓ ਤੁਹਾਡੇ ਜਿਹੜੇ ਪੱਤਰਕਾਰ ਉੱਥੋਂ ਦੇ ਬਠਿੰਡੇ ਦੇ ਨੇ ਜਾਂ ਕੁਝ ਵੀ, ਉਹ ਪੱਤਰਕਾਰ ਦਾ ਸਾਥ ਦੇਣਗੇ, ਉਹ ਜਾਂਚ ਦੀ ਮੰਗ ਕਰਨਗੇ?
ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਹਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਜੇ ਭੂਸ਼ਣ ਗਲਤ ਆ, ਭੂਸ਼ਣ ਨੂੰ ਟੰਗੋ, ਜੇ ਡਾਕਟਰਨੀ ਗਲਤ ਆ, ਡਾਕਟਰਨੀ ਨੂੰ ਟੰਗੋ। ਇਨਕੁਆਰੀ ਮੈਂ ਤਾਂ ਇਹ ਕਹਿੰਦਾ ਕਿ ਦੇਖੋ, ਨਾ ਤਾਂ ਵਿਜੀਲੈਂਸ ਵੀ ਸਰਕਾਰ ਦੀ ਆ, ਜਾਂ ਤਾਂ ਕਮੇਟੀ ਬਣਾਈ ਜਾਵੇ ਪੱਤਰਕਾਰਾਂ ਦੀ, ਪ੍ਰਸ਼ਾਸਨ ਦੀ, ਪੁਲਿਸ ਦੀ ਤੇ ਇੱਕ ਅੱਧਾ ਕੋਈ ਆਪੋਜੀਸ਼ਨ ਦਾ ਲੀਡਰ, ਉਹ ਕਮੇਟੀ ਬਣਾਓ, ਜਾਂਚ ਕਰੋ, ਸਾਰਾ ਕੁਝ ਕੱਢੋ। ਨਹੀਂ ਤਾਂ ਫਿਰ ਸੀਬੀਆਈ ਨੂੰ ਦੇ ਦਿਓ ਜੀ। ਮੈਂ ਤਾਂ ਸਿੱਧੀ ਗੱਲ ਕਹਿੰਦਾ, ਜਿਵੇਂ ਅੱਜ ਪਟਿਆਲੇ ਵਾਲੀ ਗਈ ਹੈ, ਮੈਨੂੰ ਲੱਗਦਾ ਇਹ ਵੀ ਸੀਬੀਆਈ ਨੂੰ ਜਾਊਗੀ ਕਿਉਂਕਿ ਇਹਦੇ ਲਈ ਰਿਟ ਤਿਆਰ ਕੀਤੀ ਜਾ ਰਹੀ ਹੈ।
ਸਿਰਫ ਸੰਘਰਸ਼ ਕਰਨ ਦੀ ਲੋੜ।
ਸੰਘਰਸ਼ ਤਾਂ ਅਸੀਂ ਕਰਾਂਗੇ ਹੀ ਕਰਾਂਗੇ। ਉਹ ਉਹ ਰਸਤਾ ਅੱਡ ਅਪਣਾਊਂਗਾ, ਉਹ ਭਾਵੇਂ ਮੈਂ ਅਪਣਾਵਾਂ, ਹੋਰ ਕੋਈ ਨਾ ਕਰੇ, ਮੈਂ ਅਪਣਾਊਂਗਾ ਉਹ ਰਸਤਾ, ਮੈਂ ਜਾਊਂਗਾ ਹਾਈ ਕੋਰਟ ਇਸ ਚੀਜ਼ ਨੂੰ।
ਚਲੋ ਸ਼ੁਕਰੀਆ ਜੀ।
ਮਿਹਰਬਾਨੀ।
ਤਾਂ ਤਾਂ ਸਵਰਨ ਦਾਨੇਵਾਲੀਆ ਜੀ, ਜਿਨ੍ਹਾਂ ਨੇ ਇਹ ਕਾਫੀ ਹੱਦ ਤੱਕ ਇਹ ਸਪਸ਼ਟ ਕੀਤਾ ਕਿ ਇੱਕ ਕੰਪਨੀ ਉਹ ਪ੍ਰਾਈਵੇਟ ਵੀ ਸਮਾਨ ਦਿੰਦੀ ਆ, ਉਹ ਸਰਕਾਰੀ ਵੀ ਦਿੰਦੀ ਆ, ਲੇਕਿਨ ਫਰਕ ਦੋਨਾਂ ਦੇ ਵਿੱਚ ਅੱਧੋ ਅੱਧੀ ਦਾ ਪੈ ਜਾਂਦਾ। ਜਿਹੜਾ ਸਰਕਾਰੀ ਸਮਾਨ ਆ ਉਹ ਡਬਲ ਰੇਟ ਤੇ ਵਿਕਦਾ, ਜਿਹਨੂੰ ਲੈ ਕੇ ਹੀ ਇਹ ਖਬਰ ਕੀਤੀ ਗਈ ਔਰ ਮਾਮਲਾ ਉਜਾਗਰ ਕੀਤਾ, ਜਿਸ ਤੋਂ ਬਾਅਦ ਪੱਤਰਕਾਰ ਦੇ ਉੱਪਰ ਜਿਹੜਾ ਮਾਮਲਾ ਦਰ- ਦਰਜ ਹੋ ਗਿਆ। ਲੇਕਿਨ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਵਾ ਕਿ ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਅਗਰ ਪੱਤਰਕਾਰ ਵੀ ਗਲਤ ਹੈ ਤਾਂ ਉਹਦੇ ਉੱਪਰ ਕਾਰਵਾਈ ਹੋਵੇ ਔਰ ਅਗਰ ਡਾਕਟਰ ਗਲਤ ਹੈ ਉਹਦੇ ਉੱਪਰ ਕਾਰਵਾਈ ਵੀ ਹੋਣੀ ਚਾਹੀਦੀ ਹੈ। ਉਹ ਜਿਹੜਾ ਮਾਮਲਾ ਵਾ ਇਹ ਪੂਰਾ ਸਾਹਮਣੇ ਆਉਣਾ ਚਾਹੀਦਾ ਸੀ।